ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਵਿਧਾਨ ਸਭਾ ਹਲਕਾ ਪੱਛਮੀ ਅਧੀਨ ਆਉਂਦੀ ਵਾਰਡ ਨੰਬਰ ਇੱਕ, ਜਿੱਥੇ ਗੁਰਦੁਆਰਾ ਪਲਾਹ ਸਾਹਿਬ ਨੂੰ ਜਾਂਦੀ ਸੜਕ ਸੀਵਰੇਜ ਬਲੌਕੇਜ ਕਾਰਨ ਰਾਹਗੀਰਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੀਵਰੇਜ ਦਾ ਗੰਦਾ ਪਾਣੀ ਸੜਕ ਉੱਪਰੋਂ ਹੁੰਦਾ ਹੋਇਆ ਖੇਤਾਂ ਵਿੱਚ ਜਾ ਰਿਹਾ ਹੈ। ਨਜ਼ਦੀਕ ਹੀ ਖੇਡ ਸਟੇਡੀਅਮ ਹੈ, ਜਿੱਥੇ ਕੋਈ ਵੀ ਜਾਣ ਨੂੰ ਤਿਆਰ ਨਹੀਂ, ਕਿਉਂਕਿ ਰਸਤੇ ਵਿੱਚ ਗੰਦੇ ਪਾਣੀ ਦੀ ਵਜ੍ਹਾ ਨਾਲ ਗੰਦਗੀ ਫੈਲੀ ਹੋਈ ਹੈ। ਇਲਾਕਾ ਵਾਸੀਆਂ ਨੇ ਆਖਿਆ, ਨਾ ਤਾਂ ਕੌਂਸਲਰ ਅਤੇ ਨਾ ਹੀ ਹਲਕਾ ਵਿਧਾਇਕ ਇਸ ਵੱਲ ਧਿਆਨ ਦੇ ਰਹੇ ਹਨ। ਉਹਨਾਂ ਮੰਗ ਕੀਤੀ ਹੈ ਕਿ ਜਲਦ ਹੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਗੁਰਦੁਆਰਾ ਪਲਾਹ ਸਾਹਿਬ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਅਤੇ ਇਸ ਸਮੱਸਿਆ ਨਾਲ ਲੋਕਾਂ ਦੀ ਆਸਥਾ ਨੂੰ ਵੀ ਠੇਸ ਪਹੁੰਚ ਰਹੀ ਹੈ।
ਇਹ ਜੋ ਤੁਸੀਂ ਤਸਵੀਰਾਂ ਦੇਖੀਆਂ ਨੇ, ਇਹ ਵਾਰਡ ਨੰਬਰ ਇੱਕ ਦੀਆਂ ਨੇ, ਹਲਕਾ ਪੱਛਮੀ ਦੀਆਂ ਤਸਵੀਰਾਂ ਨੇ ਇਹ ਜਿਹੜੀਆਂ। ਤੇ ਇਹ ਬੜੇ ਹੀ ਇੱਕ ਇਤਿਹਾਸਿਕ ਰਸਤਾ ਜਿਹੜਾ ਹੈ ਸਥਾਨ ਨੂੰ ਜਾਂਦਾ ਹੈ ਗੁਰਦੁਆਰਾ ਪਲਾਹ ਸਾਹਿਬ। ਤੇ ਹਾਲਾਤ ਤੁਸੀਂ ਦੇਖੋ ਕਿ ਸੀਵਰੇਜ ਬਲੋਕੇਜ ਕਿਸ ਕਦਰ ਹੋਈ ਪਈ ਹੈ ਤੇ ਸੜਕਾਂ ਤੇ ਜਿਹੜਾ ਉਹ ਸੀਵਰੇਜ ਦਾ ਪਾਣੀ ਉਹ ਜਮ੍ਹਾਂ ਹੋਇਆ ਪਿਆ ਹੈ ਤੇ ਜਿਹੜਾ ਗੰਦਾ ਪਾਣੀ ਹੈ ਉਹ ਨਾਲ ਦੇ ਖੇਤਾਂ ਵਿੱਚ ਨੂੰ ਜਾ ਰਿਹਾ ਹੈ। ਨਾਲ ਹੀ ਥੋੜੀ ਦੂਰੀ ਤੇ ਹੀ ਸੜਕ ਦੇ ਨਾਲ ਹੀ ਇੱਕ ਖੇਡ ਦਾ ਮੈਦਾਨ ਹੈ ਜੋ ਕਿ ਤਿਆਰ ਹੋ ਰਿਹਾ ਹੈ। ਪਰ ਜੋ ਇੱਥੇ ਦੀ ਜਿਹੜੀ ਇਸ ਵੇਲੇ ਵੱਡੀ ਸਮੱਸਿਆ ਬਣੀ ਹੋਈ ਹੈ, ਉਹ ਸੀਵਰੇਜ ਦੀ ਸਮੱਸਿਆ ਹੈ ਤੇ ਇਹ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਹੈ। ਸਾਡੇ ਨਾਲ ਇੱਥੇ ਇਲਾਕਾ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਇਹਨਾਂ ਨੂੰ ਕਰਨਾ ਪੈਂਦਾ ਹੈ। ਜੀ ਸਰ, ਕੀ ਨਾਂ ਜੀ ਤੁਹਾਡਾ ਤੇ ਕਦੋਂ ਦੀ ਇਹ ਸਮੱਸਿਆ ਜੀ?
ਮੇਰਾ ਨਾਮ ਹੈ ਹਰਚਰਨ ਸਿੰਘ। ਮੈਨੂੰ ਇੱਥੇ ਰਹਿੰਦਿਆਂ ਨੂੰ ਕੁਝ ਟਾਈਮ ਹੋਇਆ। ਮੇਰਾ ਪਿੰਡ ਮਹੱਦੀਪੁਰਾ ਆਪਣਾ ਮਜੀਠੇ ਅ, ਤਹਿਸੀਲ ਦੇ ਵਿੱਚ ਹੈ।
ਤੁਸੀਂ ਇੱਥੇ ਰਹਿੰਦੇ ਹੋ ਤੇ ਸਮੱਸਿਆ ਆਂਦੀ ਤੁਹਾਨੂੰ ਕੋਈ?
ਹਾਂ।
ਕੀ ਸਮੱਸਿਆ ਹੈ?
ਸਮੱਸਿਆ ਸਾਨੂੰ ਇਹੋ ਜਿਹੀ ਆ ਵੀ ਪਲਾਹ ਸਾਹਿਬ ਛੇਵੀਂ ਪਾਤਸ਼ਾਹੀ ਗ- ਗੁਰੂ ਹਰਗੋਬਿੰਦ ਸਾਹਿਬ ਦਾ ਇਤਿਹਾਸਿਕ ਗੁਰਦੁਆਰਾ, ਜਿਸ ਨੂੰ ਜਾਣ ਵਾਸਤੇ ਇਹ ਰਸਤਾ ਹੈ। ਇਹਨਾਂ ਪਿੰਡਾਂ ਦੇ ਲੋਕ, ਸਾਡੀਆਂ ਬੀਬੀਆਂ, ਬੱਚੀਆਂ ਛੋਟੀਆਂ ਛੋਟੀਆਂ ਪਹੁੰਚੇ ਟੰਗ ਕੇ ਫਿਰ ਇੱਥੋਂ ਲੰਘਦੀਆਂ ਨੇ ਤੇ ਸਾਨੂੰ ਲਾਗੇ ਬੈਠਿਆਂ ਨੂੰ ਸ਼ਰਮ ਵੀ ਆਉਂਦੀ ਹੈ ਵੀ ਕੀ ਕਰੀਏ। ਲ- ਇਹਨਾਂ ਇਸ ਦੀ ਰਿਪੋਰਟ ਐਸਸੀ ਤੱਕ ਜਾ ਚੁੱਕੀ ਆ, ਜ- ਅ, ਸੀਵਰੇਜ ਦੇ ਕੋਲ, ਜੇਈ ਕੋਲ ਜਾ ਚੁੱਕੀ ਆ। ਮੈਂ ਖੁਦ ਕੀਤੀ ਹੈ ਟੈਲੀਫੋਨ ਦੇ ਉੱਤੇ, ਅ, ਕੌਂਸਲਰ ਕੋਲੋਂ ਕੋਲੋਂ ਕਰਵਾਈ ਆ, ਪਿੰਡ ਦੇ ਸਰਪੰਚ ਨੂੰ ਕਿਹਾ ਵਾ, ਸਾਰਿਆਂ ਕੋਲੋਂ ਸਾਰੀਆਂ ਅ, ਇਹਦੇ ਨਾਲ ਕਿਸੇ ਨੇ ਗੱਲ ਕੋਈ ਸੁਣੀ ਨਹੀਂ, ਨਾ ਕੋਈ ਸੁਣਦਾ ਹੈ।
ਸਰਕਾਰਾਂ ਕਹਿੰਦੀਆਂ ਸੀ ਜੀ ਅ, ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾਤਾ, ਇਹਦੇ ਬਾਰੇ ਕੀ ਕਹੋਗੇ?
ਸਮਾਰਟ ਸਿਟੀ ਕਾਹਦਾ? ਆਹ ਦੇ ਤੁਹਾਡੇ ਸਾਹਮਣੇ ਹਾਲਾਤ ਜਿਹੜੇ ਉਹ ਸਾਡੇ ਤੁਹਾਡੇ ਸਾਹਮਣੇ ਆ ਸਾਰਾ ਕੁਝ। ਇਹਨੂੰ ਸਮਾਰਟ ਸਿਟੀ ਸਿਟੀ ਕਿਹਾ ਜਾਂਦਾ ਕਿਆ? ਇਹ ਲੋਕ ਵੋਟਾਂ ਦੇ ਭੁੱਖੇ ਤੇ ਪੈਸਾ ਖਾਣ ਨੂੰ ਤਿਆਰ ਨੇ ਸਾਰੇ। ਮੈਂ ਹੀ ਮੈਂ ਤਾਂ ਇਹਨਾਂ ਦੇ ਅਹ, ਸ- ਸਾਹਮਣੇ ਬਹਿ ਕੇ ਸਟੇਜ ਦੇ ਉੱਤੇ ਐਲਾਨ ਕਰਦਾ ਹੁੰਨਾ ਕਿ ਮੇਰੇ ਨਾਲ ਆਣ ਕੇ ਬਹਿਸ ਕਰੋ।
ਕਿਉਂ ਕਿ ਇਹ ਜਿੰਨੇ ਮੰਤਰੀ ਨੇ, ਜਿੰਨੇ ਇਹ ਸੰਤਰੀ ਨੇ, ਇਹ ਸਾਰੇ ਪੈਸਾ ਖਾਣ ਦੇ ਜੋ ਚਾਹਵਾਨ ਨੇ ਸਾਰੇ, ਹੋਰ ਕੁਝ ਨਹੀਂ ਹੈ ਇਹਨਾਂ ਕੋਲ। ਸਮੱਸਿਆ ਦਾ ਹੱਲ ਇਹ ਵੀ ਇਹਨੂੰ ਸੀਵਰੇਜ ਨੂੰ ਪੁੱਟ ਕੇ ਅਗਲੇ ਬੰਨੇ ਪੈਪ ਛੋਟੇ ਪਾਏ ਹੋਏ ਆ ਇਹਨਾਂ ਨੇ, ਉਹ ਉਹ ਵੀ ਮੰਤਰੀਆਂ ਦਾ ਕਸੂਰ ਆ।
ਹੂੰ
ਮੰਤਰੀ ਮਿਲ ਕੇ ਠੇਕੇਦਾਰਾਂ ਨਾਲ ਪੈਸਾ ਖਾ ਜਾਂਦੇ ਆ। ਜੇ ਖੁੱਲ੍ਹਾ ਪੈਪ ਪਾਇਆ ਹੁੰਦਾ ਤੇ ਸੀਵਰੇਜ ਬੰਦ ਨਾ ਹੁੰਦਾ।
ਸੋ ਇਹ ਸਨ ਇਲਾਕਾ ਵਾਸੀ ਜਿਨ੍ਹਾਂ ਨੂੰ ਕਿ ਅ, ਸਮੱਸਿਆ ਆ ਰਹੀਆਂ ਨੇ ਤੇ ਬੋਲ ਵੀ ਰਹੇ ਨੇ, ਤਾਂ ਹੀ ਬੋਲ ਰਹੇ ਨੇ ਕਿਉਂਕਿ ਸਮੱਸਿਆ ਆਉਂਦੀਆਂ ਨੇ।
ਇਹ ਖੈਰਾਬਾਦ ਪਿੰਡ ਆ, ਪਲਾਹ ਸਾਹਿਬ ਰੋਡ ਨੂੰ ਜਾਂਦੀ ਹੈ ਸੜਕ।
ਹੂੰ
ਇਹ ਸੀਵਰ ਇੱਥੇ ਨਹੀਂ, ਇਹ ਪਿੱਛੇ ਵੀ ਸੀਵਰ ਇੱਦਾਂ ਲੀਕੇਜ ਕਰ ਰਹੇ ਆ। ਬਹੁਤ ਮੰਦੀ ਹਾਲ ਆ, ਸੰਗਤ ਜਾ ਨਹੀਂ ਸਕਦੀ, ਬਹੁਤ ਜ਼ਿਆਦਾ ਹੀ ਮੰਦਾ ਹਾਲ ਹੈ।
ਇੱਥੇ ਅ, ਇਲਾਕੇ ਅ, ਅ, ਲੋਕ ਰਹਿੰਦੇ ਵੀ ਨੇ, ਬੱਚੇ ਵੀ ਖੇਡਦੇ ਨੇ, ਤੇ ਗੰਦੇ ਪਾਣੀ ਦੇ ਨਾਲ ਕੀ ਸਮੱਸਿਆ, ਮਤਲਬ ਬਿਮਾਰੀਆਂ ਫੈਲ ਸਕਦੀਆਂ ਨੇ।
ਗੰਦਾ ਵਾਹਿਗੁਰੂ ਜੀ, ਪਾਣੀ ਇੱਥੇ ਲੰਘ ਹੀ ਨਹੀਂ ਸਕਦੇ। ਪਹਿਲੀ ਨੰਬਰ 'ਤੇ ਬੱਚੇ ਜਿਹੜੇ ਬੜੇ ਔਖੇ ਲੰਘਦੇ ਆ, ਸੰਗਤ ਜਿਹੜੀ ਬੜੀ ਔਖੀ ਲੰਘਦੀ ਆ।
ਆਹ ਦੇਖੋ ਬੱਚੇ ਆ ਰਹੇ ਨੇ।
ਆਹ ਸਟੇਡੀਅਮ ਨੂੰ ਕੋਈ ਜਾ ਨਹੀਂ ਸਕਦਾ, ਇੰਨਾ ਕੁ ਮੰਦਾ ਹਾਲ ਅਸੀਂ ਕਹਿ ਨਹੀਂ ਸਕਦੇ, ਬਦਬੂ ਨਾਲ ਭਰਿਆ ਪਿਆ ਆ।
ਹੂੰ ਹੂੰ
ਲਾਗੇ ਨਾਲ ਕਣਕ 'ਚ ਪਾਣੀ ਪੈ ਰਿਹਾ, ਮੰਦੇ ਹਾਲ ਹੈ, ਬਹੁਤ ਜ਼ਿਆਦਾ ਮੰਦਾ ਹਾਲ ਹੈ।
ਹੂੰ
ਇਹ ਪ੍ਰਸ਼ਾਸਨ ਨੂੰ ਸੁਣਨੀ ਚਾਹੀਦੀ ਆ, ਇਹਨੂੰ ਕਵਰ ਕਰਨਾ ਚਾਹੀਦਾ।
ਪ੍ਰਸ਼ਾਸਨ ਪ੍ਰਸ਼ਾਸਨ ਸਰਕਾਰ ਕਹਿ ਸਕਦੇ ਕੁੰਭਕਰਨੀ ਨੀਂਦ ਸੁੱਤੇ ਨੇ।
ਪੱਕਾ ਜੀ ਪੱਕਾ, ਕੰਮ ਕਰਨੀ ਨਹੀਂ ਤੋਂ ਵੱਧ ਹੋਰ ਕੀ ਹੋ ਸਕਦਾ? ਜਿਹਨੂੰ ਪਤਾ ਹੀ ਨਹੀਂ ਲੱਗਣ ਦਿਆ। ਕਿੰਨੀ ਵਾਰ ਫੋਟੋਆਂ ਪਾਈਆਂ, ਬੜੀ ਵਾਰ ਕਿਹਾ ਵਾ, ਪਰ ਕੋਈ ਆਣ ਕੇ ਸੁਣਵਾਈ ਨਹੀਂ ਹੋ ਰਹੀ ਇੱਥੇ ਜੀ।
ਸੋ ਉਹੀ ਛੋਟੀਆਂ-ਛੋਟੀਆਂ ਸਮੱਸਿਆਵਾਂ ਨੇ ਜਿਨ੍ਹਾਂ ਦਾ ਸਰਕਾਰ ਤੇ ਪ੍ਰਸ਼ਾਸਨ ਹੱਲ ਹੀ ਨਹੀਂ ਕਰ ਸਕਦੇ ਤੇ ਨਾ ਹੀ ਕਰ ਰਹੇ ਨੇ। ਕਈ ਵਾਰ ਇਹ ਲੋਕ ਜਿਹੜੇ ਨੇ ਸ਼ਿਕਾਇਤਾਂ ਕਰ ਚੁੱਕੇ ਨੇ, ਪਰ ਕੋਈ ਸਮਾਧਾਨ ਜਿਹੜਾ ਹੈ ਉਹ ਨਹੀਂ ਹੋ ਰਿਹਾ। ਛੇਵੀਂ ਪਾਤਸ਼ਾਹੀ ਦਾ ਅ, ਚਰਨ ਛੋਹ ਪ੍ਰਾਪਤ ਸਥਾਨ ਹੈ ਤੇ ਸੰਗਤਾਂ ਜਾਂਦੀਆਂ ਨੇ ਤੇ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤੇ ਉਮੀਦ ਕਰਦੇ ਹਾਂ ਕਿ ਸਾਡੀ ਖਬਰ ਤੋਂ ਬਾਅਦ ਇਸ ਵੱਲ ਜ਼ਰੂਰ ਧਿਆਨ ਦਿੱਤਾ ਜਾਵੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.